ਸਤਿ ਸ਼੍ਰੀ ਅਕਾਲ ਜੀ, ਤੇ ਨਵੇਂ ਬਲੌਗ ਵਿੱਚ ਆਪਾਂ ਹਾਜ਼ਰ ਹੋਏ ਹਾਂ। ਇਹ ਜਿਹੜਾ ਸਕੂਟਰ ਹੈ, ਸੰਨ ਦੋ ਹਜ਼ਾਰ ਤਿੰਨ ਮਾਡਲ ਹੈ। ਅਤੇ ਹੈਰਾਨੀ ਦੀ ਗੱਲ ਇਹ ਆ ਕਿ ਜਿਹੜੇ ਸਕੂਟਰ ਹੁੰਦੇ ਸੀ ਪਹਿਲਾਂ ਸਮਿਆਂ 'ਤੇ, ਉਦੋਂ ਇਹਨਾਂ ਦੀ ਡਿਮਾਂਡ ਕਾਫੀ ਹੁੰਦੀ ਸੀ, ਕਿਉਂਕਿ ਇਹਨਾਂ ਦੀ ਜਿਹੜੀ ਐਵਰੇਜ ਹੁੰਦੀ ਸੀ ਬਹੁਤ ਘੱਟ ਹੁੰਦੀ ਸੀ, ਜਦ ਕਿ ਇਹਦੀ ਐਵਰੇਜ ਚਾਲੀ ਤੋਂ ਪੰਜਾਹ ਦੇ ਵਿਚਕਾਰ ਇਹਦੀ ਐਵਰੇਜ ਹੁੰਦੀ ਸੀ। ਅਤੇ ਇਹਦੇ ਇਹਦੇ ਵਿੱਚ ਆਪਾਂ ਵੱਧ ਤੋਂ ਵੱਧ ਆਪਾਂ ਸਮਾਨ ਰੱਖ ਸਕਦੇ ਸੀ, ਕਿਉਂਕਿ ਇਹਦੇ ਮੂਹਰੇ ਅਤੇ ਗੱਭੇ ਸਮਾਨ ਦੇ ਪਿੱਛੇ ਵੀ ਰੱਖ ਹੋ ਜਾਂਦਾ ਸੀ ਸਮਾਨ। ਫਿਲਹਾਲ 'ਤੇ ਸਟਿੱਪਣੀ ਨਹੀਂ ਹੈਗੀ, ਉਹ ਸਟਿੱਪਣੀ ਇੱਥੋਂ ਕੱਢ ਗਈ ਹੈ। ਅਤੇ ਇਹ ਸਕੂਟਰ ਹੁੰਦਾ ਸੀ, ਇਹ ਸਕੂਟਰ ਕਾਫੀ ਵਧੀਆ ਹੁੰਦਾ ਸੀ, ਕਿਉਂਕਿ ਤੇਲ ਜ਼ਿਆਦਾ ਪੀਂਦੇ ਹੁੰਦੇ ਸੀ। ਅਤੇ ਕੰਪਨੀ ਨੇ ਦੌਰਾਨ ਇੱਕ ਫਿਰ ਮੋਟਰਸਾਈਕਲ ਕੱਢ ਦਿੱਤੇ ਗਏ ਨੇ, ਉਹਦੇ ਬਾਅਦ ਉਹਨਾਂ ਦੀ ਜਿਹੜੀ ਐਵਰੇਜ ਆ ਉਹ ਜ਼ਿਆਦਾ ਵਧਾ ਦਿੱਤੀ ਗਈ ਹੈ ਅਤੇ ਸਮਾਨ ਜਿਹੜਾ ਕਿ ਉਹ ਘੱਟ ਹੋ ਗਿਆ ਹੈ। ਅਤੇ ਇਹ ਜਿਹੜਾ ਸਕੂਟਰ ਦੀ ਇਹ ਸਕੂਟਰ ਕਾਫੀ ਪੁਰਾਣਾ ਹੈ, ਚੱਲਦਾ ਹੁਣ ਤੱਕ ਵੀ ਆ, ਕਿਉਂਕਿ ਇਹਦੇ ਟਾਈਮ ਟਾਈਮ ਸਰਵਿਸਾਂ ਵੀ ਹੁੰਦੀਆਂ ਨੇ। ਅਤੇ ਹੁਣ ਜੇ ਤੁਸੀਂ ਸਕੂਟਰ ਚਲਾਓ ਦੇਖੋਗੇ ਤਾਂ ਬਾਜ਼ਾਰ ਵਿੱਚ ਸਕੂਟਰਾਂ ਦੀ ਜਿਹੜੀ ਗਿਣਤੀ ਆ ਉਹ ਬਹੁਤ ਘੱਟ ਚੁੱਕੀ ਆ, ਕਿਉਂਕਿ ਉਹਨਾਂ ਦੀ ਜਗ੍ਹਾ ਸਕੂਟਰੀਆਂ ਅਤੇ ਮੋਟਰਸਾਈਕਲ ਆ ਗਏ ਨੇ। ਅਤੇ ਇਹ ਜਿਹੜਾ ਸਕੂਟਰ ਨੇ, ਜਦੋਂ ਸਰਵਿਸ ਇਹਨਾਂ ਦੀ ਹੁੰਦੀ ਹੁੰਦੀ ਆ, ਕਈ ਵਾਰ ਤਾਂ ਇਹਦਾ ਸਮਾਨ ਨਹੀਂ ਮਿਲਦਾ ਅਤੇ ਬਹੁਤ ਘੱਟ ਹੀ ਮਿਲਦਾ, ਜੇ ਮਿਲਦਾ ਹੈ ਜ਼ਿਆਦਾ ਮਹਿੰਗਾ ਮਿਲਦਾ ਸਮਾਨ। ਅਤੇ ਸਕੂਟਰ ਨੂੰ ਜਿਹੜਾ ਸਕੂਟਰ ਆ, ਇਹ ਕਾਫੀ ਵਧੀਆ ਹੁੰਦਾ। ਇਹਦੇ ਇਹਦੇ ਉੱਤੇ ਸਮਾਨ ਦੀ ਜਿਹੜੀ ਗਿਣਤੀ ਆ ਉਹ ਆਪਾਂ ਕਰ ਸਕਦੇ ਹਾਂ, ਅਤੇ ਸਮਾਨ ਨੂੰ ਰੱਖਣ ਵਾਸਤੇ ਵੀ ਇੱਥੇ ਥੱਲੋਂ ਦੇਖੀ ਸਟਿੱਪ ਲੱਗੀ ਆ ਇਹਨੂੰ ਕੈਰੀ ਕਰਨ ਵਾਸਤੇ, ਅਤੇ ਸਮਾਨ ਵੀ ਇੱਥੇ ਤੁਸੀਂ ਰੱਖ ਸਕਦੇ ਹੋ ਕਾਫੀ, ਇੱਥੇ ਡਿੱਗੀ 'ਚ ਪਾ ਸਕਦੇ ਹੋ। ਅਤੇ ਇਹਦੇ ਪਿੱਛੇ ਵੀ ਲੱਗੀ ਹੋਈ ਇੱਥੇ ਇੱਥੇ ਤੁਸੀਂ ਇਹਦਾ ਜਿਹੜਾ ਸਕੂਟਰ ਦੇ ਨਾਲ ਚਾਬੀਆਂ ਹੋ ਗਈਆਂ, ਟੂਲਸ ਹੋ ਗਏ ਸਕੂਟਰ ਦੇ, ਉਹ ਵੀ ਤੁਸੀਂ ਪਾ ਸਕਦੇ ਹੋ ਇਹਦੇ ਵਿੱਚ। ਠੀਕ ਆ ਜੀ, ਮਿਲਦੇ ਜੀ ਆਪਾਂ ਨੈਕਸਟ ਬਲੌਗ ਵਿੱਚ। ਲਾਈਕ ਸਬਸਕ੍ਰਾਈਬ ਕਰ ਦਿਆ ਕਰੋ ਜੀ, ਤਾਂ ਜੋ ਮੋਟੀਵੇਟ ਮਿਲ ਸਕੇ ਸਾਨੂੰ।